ਰਾਮਕਲੀ ਮਹੱਲਾ ਪੰਜਵਾ ਸ਼ਲੋਕ। ਸਿੱਖੋ ਸ਼ਬਦ ਪਿਆਰਿਓ,
ਗਰੀਬ ਨਵਾਜ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਸ਼ਬਦ ਨੂੰ ਸਿੱਖਣਾ ਕਰੋ ਹੇ ਪਿਆਰਿਓ।
ਜਨਮ ਮਰਨ ਕੀ ਟੇਕ।
ਇਹ ਜੰਮਣ ਮਰਨ ਵਾਲੀ ਦੇਹ ਦੀ ਕਾਹਨੂੰ ਓਟ ਰੱਖੀ ਬੈਠੇ ਹੋ? ਇਹ ਦੇਹ ਤਾਂ ਨਾਸ ਹੋ ਜਾਣੀ ਹੈ। ਸ਼ਬਦ ਨੂੰ ਹਰ ਵਕਤ ਸਿੱਖਣਾ ਕਰੋ, ਸ਼ਬਦ ਵਿੱਚ ਚਿੱਤ ਜੋੜੋ, ਦੇਹ ਦੀ ਓਟ ਨਾ ਰੱਖੋ। ਦੇਹਾਂ ਕਿਸੇ ਦੀਆਂ ਕਦੇ ਕਾਇਮ ਨਹੀਂ ਰਹੀਆਂ, ਸਾਰੀਆਂ ਦੇਹਾਂ ਨਾਸ ਹੋ ਗਈਆਂ ਹਨ। ਇਸ ਕਰਕੇ ਸਿੱਖੋ ਸ਼ਬਦ ਪਿਆਰਿਓ, ਸ਼ਬਦ ਗੁਰਾਂ ਦੇ ਉਪਦੇਸ਼ ਨੂੰ ਹੇ ਪਿਆਰਿਓ ਸਿੱਖੋ, ਪਿਆਰ ਕਰੋ। ਇਹ ਸਿੱਖਿਆ ਹੈ, ਸ਼ਬਦ ਵਿੱਚ ਪਿਆਰ ਕਰੋ।
ਜਨਮ ਮਰਨ ਕੀ ਟੇਕ,
ਇਹ ਜਿਹੜਾ ਸ਼ਬਦ ਨੂੰ ਸਿੱਖਣਾ ਹੈ ਤੇ ਪਿਆਰ ਕਰਨਾ ਹੈ, ਇਹ ਜੰਮਣ ਮਰਨ ਤੋਂ ਬਚਾਉਣ ਵਾਸਤੇ ਟੇਕ ਓਟ ਹੈ। ਉਹ ਜੰਮਣ ਮਰਨ ਵਿੱਚ ਨਹੀਂ ਆਵੇਗਾ ਜੋ ਗੁਰੂ ਸ਼ਬਦ ਦੀ ਓਟ ਰੱਖੇਗਾ। ਇਹ ਜੰਮਣ ਮਰਨ ਤੋਂ ਬਚਾਉਣ ਵਾਸਤੇ ਟੇਕ ਓਟ ਹੈ ਇੱਕ।
ਮੁਖ ਊਜਲ ਸਦਾ ਸੁਖੀ।
ਤੁਹਾਡਾ ਇਸ ਲੋਕ 'ਚ ਵੀ ਮੁਖ ਉਜਲਾ ਹੋਵੇਗਾ, ਸਦਾ ਸੁਖੀ ਹੋਵੋਗੇ ਪਰਲੋਕ ਵਿੱਚ ਵੀ।
ਨਾਨਕ ਸਿਮਰਤ ਏਕ।
ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਸਿਮਰਦੇ ਹੋਏ,
ਮਨ ਤਨ ਰਾਤਾ RAM ਪਿਆਰੇ।
ਜਿਨ੍ਹਾਂ ਦਾ ਮਨ ਵੀ ਤਨ ਵੀ ਰਾਮ ਪਿਆਰੇ ਬ੍ਰਹਮ ਦੇ ਵਿੱਚ ਰੰਗਿਆ ਗਿਆ ਹੈ।
ਹਰ ਪ੍ਰੇਮ ਭਗਤ ਬਣ ਆਈ ਸੰਤੋ,
ਹੇ ਸੰਤ ਆਤਮਿਕ ਸੰਤ ਜਨੋ ਅਧਿਕਾਰੀਓ ਗੁਰਸਿੱਖੋ, ਉਹਨਾਂ ਦੀ ਹਰੀ ਦੀ ਪ੍ਰੇਮਾ ਭਗਤੀ ਕਰਕੇ ਬਣ ਆਈ ਹੈ ਵਾਹਿਗੁਰੂ ਨਾਲ ਪ੍ਰੀਤ।
ਸਤਿਗੁਰ ਖੇਪ ਨਿਵਾਹੀ ਸੰਤੋ।
ਹੇ ਸੰਤ ਜਨੋ, ਸਤਿਗੁਰਾਂ ਨੇ ਉਹਨਾਂ ਦੀ ਮਨੁੱਖਾ ਜਨਮ ਰੂਪੀ ਖੇਪ ਪੂੰਜੀ ਸਿਰ ਤੋੜ ਨਿਭਾਤੀ, ਉਹਨਾਂ ਦਾ ਮਨੁੱਖਾ ਜਨਮ ਸਫਲਾ ਹੋ ਗਿਆ। ਭਗਤੀ ਰੂਪ ਪੂੰਜੀ ਉਹਨਾਂ ਦੀ ਨਿਭਾਤੀ, ਸਿਰ ਤੋੜ ਚਾੜਤੀ, ਪਰਮੇਸ਼ਰ ਦੀ ਪ੍ਰਾਪਤੀ ਕਰਤੀ ਹੈ ਸੰਤ ਜਨੋ।
ਹਰ ਨਾਮ ਲਾਹਾ ਦਾਸ ਕਉ ਦੀਆ,
ਆਪ ਦੇ ਸੇਵਕਾਂ ਨੂੰ ਪਰਮੇਸ਼ਰ ਨੇ ਆਪ ਦੇ ਨਾਮ ਦਾ ਲਾਹਾ ਦੇਣਾ ਕੀਤਾ ਹੈ।
ਸਗਲੀ ਤ੍ਰਿਸ਼ਨ ਉਲਾਹੀ ਸੰਤੋ।
ਹੇ ਸੰਤ ਜਨੋ, ਸਾਰੀ ਤ੍ਰਿਸ਼ਨਾ ਉਹ ਵਿਸ਼ੇਸ਼ ਕਰਕੇ ਜਿਹੜੀ ਚਿੰਬੜੀ ਹੋਈ ਸੀ ਉਹ ਲਾਹ ਦਿੱਤੀ ਹੈ। ਉਲਾਹੀ ਸ਼ਬਦ ਪੋਠੋਹਾਰ ਦੀ ਬੋਲੀ ਲਾਹੀ ਉਲਾਹੀ ਇਉਂ ਬੋਲੀ ਹੈ। ਸਾਰੀ ਤ੍ਰਿਸ਼ਨਾ ਉਹ ਵਿਸ਼ੇਸ਼ ਕਰਕੇ ਲਾਹਤੀ ਹੈ ਉਹਨਾਂ ਦੀ।
ਰਹਾਉ। ਖੋਜਤ ਖੋਜਤ ਲਾਲ ਇਕ ਪਾਇਆ,
ਸਤਿਗੁਰੂ ਜੀ ਕਹਿੰਦੇ ਨੇ, ਖੋਜਦਿਆਂ ਸ਼ਾਸਤਰਾਂ ਨੂੰ ਖੋਜਿਆ, ਵੇਦਾਂ ਨੂੰ ਖੋਜਿਆ, ਪੁਰਾਣਾਂ ਨੂੰ, ਸਿਮਰਤੀਆਂ ਨੂੰ ਖੋਜਿਆ, ਤਨ ਨੂੰ ਖੋਜ ਕੀਤੀ, ਮਨ ਦੇ ਅੰਦਰ ਮਨ ਦੇ ਚੋਂ ਲਾਲ ਪਿਆਰ ਪਰਮੇਸ਼ਰ ਦਾ ਪ੍ਰਾਪਤ ਕੀਤਾ।
ਹਰ ਕੀਮਤ ਕਹਿਣ ਨਾ ਜਾਈ ਸੰਤੋ।
ਉਹ ਸਰੀ ਦੇ ਪ੍ਰੇਮ ਦੀ ਕੀਮਤ ਨਹੀਂ ਕਿਸੇ ਦੇ ਪਾਸੋਂ ਇਹ ਸਾਂਤ ਆਤਮਿਕ ਪੁਰਖੋ ਕਹੀ ਜਾ ਸਕਦੀ। ਖੋਜਦਿਆਂ ਖੋਜਦਿਆਂ ਲਾਲ ਦੀ ਨਿਆਈ ਬੇਕੀਮਤਾ ਬ੍ਰਹਮ ਲਾਲ ਪਾਇਆ ਹੈ, ਉਸ ਦੀ ਕੀਮਤ ਹਰੀ ਦੀ ਕਹੀ ਨਹੀਂ ਜਾਂਦੀ ਹੈ ਸੰਤ ਜਨੋ।
ਚਰਨ ਕਮਲ ਸਿਉ ਲਾਗੋ ਧਿਆਨਾ।
ਜਿਨ੍ਹਾਂ ਦਾ ਚਰਨ ਪੂਜਨੀਕ ਕਵਲਵਤ ਪ੍ਰਕਾਸ਼ਮੈ ਸਰੂਪ ਵਿੱਚ ਧਿਆਨ ਲੱਗ ਗਿਆ ਹੈ।
ਸਾਚੈ ਦਰਸ ਸਮਾਈ ਸੰਤੋ।
ਉਹ ਭਾਈ ਸੱਚੇ ਅਕਾਲ ਪੁਰਖ ਦੇ ਦਰਸ਼ਨਾਂ 'ਚ ਉਹਨਾਂ ਦੀ ਜਿਹੜੀ ਬਿਰਤੀ ਹੈ ਉਹ ਸਮਾ ਗਈ, ਲੀਨ ਹੋ ਗਈ ਹੈ। ਇਹ ਸੰਤ ਜਨੋ
ਗੁਣ ਗਾਵਤ ਗਾਵਤ ਭਏ ਨਿਹਾਲਾ।
ਜਿਹੜੇ ਗੁਣਾਂ ਨੂੰ ਗਾਉਂਦੇ ਹੈ, ਗਾਉਂਦੇ ਗਾਉਂਦੇ ਗੁਰੂ ਸਾਹਿਬ ਦੇ ਨਾਲ ਮਿਲ ਕੇ ਗੁਣਾਂ ਨੂੰ ਗਾਉਣੇ ਯੋਗ ਹੋ ਕੇ ਜਿਹੜੇ ਗਾਉਂਦੇ ਹੈ, ਉਹ ਗਾ ਕਰਕੇ ਗੁਣਾਂ ਨੂੰ ਨਿਹਾਲ ਦੁੱਖਾਂ ਤੋਂ ਰਹਿਤ ਹੋ ਗਏ ਹਨ।
ਹਰ ਸਿਮਰਤ ਤ੍ਰਿਪਤ ਅਘਾਈ ਸੰਤੋ।
ਅਕਾਲ ਪੁਰਖ ਹਰੀ ਦਾ Simran ਕਰਨੇ ਕਰਕੇ ਹੇ ਸੰਤ ਜਨੋ ਆਤਮ ਤ੍ਰਿਪਤੀ ਕਰਕੇ ਅਘਾਈ ਤ੍ਰਿਪਤ ਹੋ ਗਏ, ਰੱਜ ਗਏ ਹਨ।
ਆਤਮ ਰਾਮ ਰਵਿਆ ਸਭ ਅੰਤਰ।
ਆਤਮਾ ਸਾਰਿਆਂ ਦਾ ਸਾਖੀ ਰੂਪ ਜੋ ਹੈ, ਰਾਮ ਜੋ ਸਾਰਿਆਂ ਦੇ ਅੰਦਰ ਵਿਆਪਕ ਰੂਪ ਬ੍ਰਹਮ ਹੈ, ਅਦਵੈਤ ਆਨੰਦ ਸਰੂਪ। ਆਤਮਾ ਹੀ ਰਾਮ ਹੈ, ਆਤਮਾ ਤੋਂ ਭਿੰਨ ਸਭ ਅਨਾਤਮਾ ਜੜ ਹੈ ਤੇ ਰਾਮ ਤੋਂ ਭਿੰਨ ਵੀ ਸਾਰੀ ਚੀਜ਼ ਜੜ ਹੈ। ਇਸ ਕਰਕੇ ਆਤਮਾ ਹੀ ਰਾਮ ਹੈ, ਰਾਮ ਹੀ ਆਤਮਾ ਹੈ। ਸੋ ਆਤਮਾ ਹੀ ਚੇਤਨ ਸਰੂਪ ਹੈ, ਚੇਤਨ ਹੀ ਆਤਮਾ ਸਰੂਪ ਹੈ। ਉਹ ਰਮਿਆ ਹੋਇਆ ਰਾਮ ਜੋ ਵਿਆਪਕ ਹੈ ਸਾਰੇ ਪਸਾਰੇ ਵਿੱਚ, ਆਤਮ ਜੋ ਸਾਰਿਆਂ ਦਾ ਆਪਣਾ ਆਪ ਰੂਪ ਸਾਖੀ ਰੂਪ ਹੈ, ਉਹ ਅਕਾਲ ਆਤਮ ਰਾਮ
ਆਤਮ ਰਾਮ ਰਵਿਆ ਸਭ ਅੰਤਰ।
ਸਾਰਿਆਂ ਦੇ ਅੰਦਰ ਹਿਰਦਿਆਂ ਦੇ ਰਮਿਆ ਵਿਆਪਕ ਹੈ।
ਕਤ ਆਵੈ ਕਤ ਜਾਈ ਸੰਤੋ।
ਜਦੋਂ ਉਚਾਰਨ ਕੀਤਾ ਉਸਦੇ ਨਾਮ ਨੂੰ, ਸਾਰਿਆਂ ਦੇ ਅੰਦਰ ਉਹੀ ਪ੍ਰਗਟ ਹੋ ਗਿਆ, ਰਵਿਆ ਹੋਇਆ ਵਿਆਪਕ। ਉਹਦੇ 'ਚ ਕਿੱਥੇ ਜਨਮ ਧਾਰ ਕੇ ਆਉਣਾ ਹੈ ਤੇ ਕਿੱਥੇ ਮਰ ਕੇ ਜਾਣਾ ਹੈ। ਆਵਣ ਜਾਣ ਰਹੇ ਪਾਏ ਬਸਰਾਮ।
ਆਦ ਜੁਗਾਦੀ ਹੈ ਭੀ ਹੋਸੀ।
ਆਦਿ ਜਗਤ ਦੇ ਜਦੋਂ ਜਗਤ ਨਹੀਂ ਸੀ ਰਚਿਆ ਉਦੋਂ ਵੀ ਸੀ, ਜਦੋਂ ਯੁੱਗਾਂ ਆਦਿਕਾਂ ਦੀ ਸਤਯੁਗ ਤ੍ਰੇਤਾ ਦੁਆਪਰ ਆਦਿਕ ਮਰਜ਼ਾਦਾ ਬਣਾਤੀਆਂ ਉਦੋਂ ਵੀ ਸੀ, ਅਤੇ ਹੁਣ ਵੀ ਵਰਤਮਾਨ ਸਮੇਂ 'ਚ ਆਦਿ ਯੁਗਾਦੀ ਸਦਾ ਸਦਾ ਪਰਮੇਸ਼ਰ ਹੈ। ਵਰਤਮਾਨ ਸਮੇਂ 'ਚ ਵੀ ਪਿੱਛੇ ਥਾ ਹੋਸੀ, ਅੱਗੇ ਨੂੰ ਵੀ ਹੋਵੇਗਾ।
ਸਭ ਜੀਆਂ ਕਾ ਸੁਖਦਾਈ ਸੰਤੋ।
ਉਹ ਸਾਰਿਆਂ ਦੇ ਹਿਰਦਿਆਂ ਦਾ ਸੁਖਦਾਇਕ ਜੀਆਂ ਦਾ ਸੰਤ ਜਨੋ ਭਗਤੋ ਜਾਣਨਾ ਕਰੋ।
ਆਪ ਬੇਅੰਤ ਅੰਤ ਨਹੀਂ ਪਾਈਐ।
ਉਹ ਪਰਮੇਸ਼ਰ ਆਪਣਾ ਆਪ ਰੂਪ ਹੈ, ਬੇਅੰਤ ਹੈ ਉਹ ਸਰੂਪ, ਕਿਸੇ ਬ੍ਰਹਮਾ ਆਦਿਕਾਂ ਕਰਕੇ ਵੀ ਅੰਤ ਨਹੀਂ ਪਾਇਆ ਜਾ ਸਕਦਾ।
ਪੂਰ ਰਹਿਆ ਸਭ ਠਾਈ ਸੰਤੋ।
ਸਾਰੀਆਂ ਜਗ੍ਹਾ ਦੇ ਅੰਦਰ ਲੋਕ ਪਰਲੋਕ ਦੇ ਵਿੱਚ ਇਹ ਸੰਤ ਭਗਤੋ ਪਰਮੇਸ਼ਰ ਵਿਆਪਕ ਹੋ ਰਿਹਾ, ਪੂਰਨ ਹੋ ਰਿਹਾ ਹੈ।
ਮੀਤ ਸਾਜਨ ਮਾਲ ਜੋਵਨ ਸੁਤ।
ਹੇ ਸਾਧ ਸੰਗਤ ਜੀ, ਮਿੱਤਰਾਂ ਦੇ ਥਾਂ ਅਤੇ ਸੱਜਣਾ ਦੇ ਥਾਂ, ਮਾਲ ਦੇ ਥਾਂ, ਜਵਾਨੀ ਦੇ ਥਾਂ, ਪੁੱਤਰਾਂ ਦੇ ਥਾਂ,
ਹਰ ਨਾਨਕ ਬਾਪ ਮੇਰੀ ਮਾਈ ਸੰਤੋ।
ਮਾਤਾ ਪਿਤਾ ਥਾਂ ਹਰੀ ਹੈ ਸਾਡਾ ਤਾਂ। ਹੇ ਸੰਤ ਜਨੋ ਚੇਤੇ ਕਰੋ। ਮੀਤ ਮਿੱਤਰ ਭਾਈ ਗੁਰਦਾਸ ਸਾਹਿਬ ਜੀ, ਸੱਜਣ ਭਾਈ ਬੁੱਢਾ ਸਾਹਿਬ ਜੀ, ਮਾਲ ਹਾਥੀ ਘੋੜੇ ਆਦਿਕ, ਜੋਬਨ ਜੋਬਾ ਅਵਸਥਾ ਅਤੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ, ਸਭ ਕੁਝ ਹਰੀ ਹੈ ਸਾਡੇ। ਮਾਤਾ ਭਾਨੀ ਜੀ, ਪਿਤਾ ਗੁਰੂ ਰਾਮਦਾਸ ਸਾਹਿਬ ਜੀ, ਸਭ ਕੁਝ ਸਾਡੇ ਪਰਮੇਸ਼ਰ ਆਪ ਹੀ ਬਣਿਆ ਹੋਇਆ ਹੈ, ਉਸ ਦੀ ਕੀਮਤ ਨਹੀਂ ਪਾਈ ਜਾ ਸਕਦੀ, ਬੇਅੰਤ ਹੈ ਉਹ। ਇਸੇ ਪ੍ਰਕਾਰ
ਮੀਤ ਸਾਜਨ ਮਾਲ ਜੋਬਨ ਸੁਤ,
ਅਤੇ ਮਿੱਤਰਾਂ ਦੀ ਨਿਆਈ ਵਰਾਗ ਵੇ ਖੜ ਸੰਮਤੀ ਮੋਖ ਇੱਛਾ ਤੇ ਸੱਜਣ ਸਰਵਣ ਮੰਨਣ ਨਿਧਿਆਸਨ ਆਦਿਕ। ਮੀਤ ਸਾਜਣ ਅਤੇ ਮਾਲ ਦੈਵੀ ਸੰਪਦਾ ਤੇ ਜੋਬਨ ਸ਼ੌਂਕ ਅਵਸਥਾ ਪੁੱਤਰ ਬ੍ਰਹਮ ਗਿਆਨ।
ਮਾਲ ਜੋਬਨ ਸੁਤ। ਹਰ ਨਾਨਕ ਬਾਪ ਮੇਰੀ ਮਾਈ ਸੰਤ ਹੋ।
ਹਰੀ ਅਕਾਲ ਪੁਰਖੀ ਸਾਡੇ ਬਾਪ ਸੰਤੋਖ ਰੂਪੀ ਪਿਤਾ, ਮਾਈ ਖਿਮਾ ਰੂਪ ਸਾਡੇ ਆਪ ਹੀ ਹੈ ਪਰਮੇਸ਼ਰ। ਹੇ ਸੰਤ ਜਨੋ, ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਰਾਮ ਕਲੀ ਮਹੱਲਾ ਪੰਜਵਾ। ਮਨ ਬਚ ਕਰਮ ਰਾਮ ਨਾਮ ਚਿਤਾਰੀ।
ਹੇ ਭਾਈ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਰਾਮ ਰਮਿਆ ਹੋਇਆ ਜੋ ਰਾਮ ਹੈ ਰਮੰਤੀ ਰਾਮਾ, ਉਸ ਦੇ ਨਾਮ ਨੂੰ ਚਿਤਾਰਨਾ ਕਰੀਏ, ਯਾਦ ਕਰੀਏ।
ਘੂਮਨ ਘੇਰ ਮਹਾ ਅਤ ਬਿਖੜੀ।
ਇਹ ਜਿਹੜੀ ਤਿੰਨਾਂ ਗੁਣਾਂ ਦੀ ਘੁੰਮਣ ਘੇਰ ਹੈ, ਭੂਤ ਵਿਖਤ ਵਰਤਮਾਨ ਕਾਲ ਦੀ ਘੁੰਮਣ ਘੇਰ ਹੈ, ਜਾਗਰ ਸੁਪਨ ਸੁਖੋਬਤ ਆਦਿਕਾਂ ਦੀ ਘੁੰਮਣ ਘੇਰ ਹੈ, ਅਵਿਦਿਆ ਦੀ ਘੁੰਮਣ ਘੇਰੀ ਬੜੀ ਪਈ ਹੋਈ ਹੈ ਸੰਸਾਰ ਦੇ ਅੰਦਰ।
ਗੁਰਮੁਖ ਨਾਨਕ ਮਹਾ ਬਿਖੜੀ,
ਮਹਾ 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 ਅਤਿਅੰਤ ਅਤ ਪਾਠ ਪਹਿਲਾਂ ਬਹੁਤ ਹੀ ਅਤਿਅੰਤ ਵਿਖੜੀ ਹੈ, ਸਾਰਿਆਂ ਜਨਮਾਂ 'ਚ ਚਿੰਬੜੀ ਹੈ।
ਮਹਾ ਅਤ ਬਿਖੜੀ।
ਇਹਦਾ ਕੱਟਣਾ ਬੜਾ ਮੁਸ਼ਕਲ ਹੈ, ਬਹੁਤ ਕਠਿਨ ਹੈ ਅਤਿਅੰਤੀ।
ਗੁਰਮੁਖ ਨਾਨਕ ਪਾਰ ਉਤਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਮੁਖਾਂ ਦੇ ਤਾਈਂ ਸ੍ਰੀ ਗੁਰੂ ਅਕਾਲ ਪੁਰਖ ਨੇ ਪਾਰ ਸੰਸਾਰ ਤੋਂ ਉਤਾਰ ਦਿੱਤਾ, ਮੋਹ ਰੂਪੀ ਕਿਨਾਰੇ ਤੇ ਪਹੁੰਚਾਤੇ ਹਨ।
ਰਹਾਉ। ਅੰਤਰ ਸੂਖਾ ਬਾਹਰ ਸੂਖਾ।
ਹੁਣ ਅੰਦਰ ਵੀ ਸੁਖ ਸਰੂਪ ਵਾਹਿਗੁਰੂ ਵਸਦਾ ਹੈ, ਬਾਹਰ ਸੰਸਾਰ 'ਚ ਵੀ ਸੁਖ ਆਨੰਦ ਹੈ।
ਹਰ ਜਪ ਮਲਨ ਭਏ ਦੁਸ਼ਟਾਰੀ।
ਹਰੀ ਦਾ ਜਾਪ ਕਰਨੇ ਕਰਕੇ ਸਾਧ ਸੰਗਤ ਜੀ, ਜਿਹੜੇ ਦੁਸ਼ਟ ਕਾਮ ਕ੍ਰੋਧ ਸੀ ਨਾ, ਉਹ ਖਰਾਬ ਕਰਦੇ ਸੀ, ਉਹ ਮਲੀਨ ਮੂੰਹ ਵਾਲੇ ਹੋ ਗਏ, ਉਦਾਸ ਹੋ ਗਏ। ਹੁਣ ਵੀ ਸਾਡਾ ਜ਼ੋਰ ਨਹੀਂ ਚੱਲਣਾ ਇਸ ਦੇ ਉੱਤੇ। ਇਸ ਪ੍ਰਕਾਰ ਹਰ ਜਪ
ਹਰ ਜਪ ਮਲਨ ਭਏ ਦੁਸ਼ਟਾਰੀ।
ਹਰੀ ਦਾ ਨਾਮ ਜਪਣੇ ਕਰਕੇ ਮਲਨ ਆਦਿਕ ਜੋ ਮਲੀਨਤਾਈ ਪੈਦਾ ਕਰਨ ਵਾਲੀ ਸੀ, ਅਵਿਦਿਆ ਆਦਿਕ, ਇਹ ਵੀ ਸਾਰੇ ਉਦਾਸ ਹੋ ਗਏ। ਦੁਸ ਦੁੱਖ ਵੀ ਸਾਰੇ ਟਾਲ ਦਿੱਤੇ ਕਾਮ ਕ੍ਰੋਧ ਆਦਿਕਾਂ ਦੇ। ਹਰ ਜਪ ਮਲਨ ਭਏ ਦੁਸ਼ਟਾਰੀ, ਦੁਸ਼ਟ ਸੁਭਾਅ ਸੀ ਜਿਹੜੇ ਜਮਾਂ ਦੇ, ਉਹ ਵੀ ਉਦਾਸ ਮੁਖ ਵਾਲੇ, ਮੂੰਹ ਮਲੀਨ ਮੂੰਹ ਵਾਲੇ ਹੋ ਗਏ। ਹਰੀ ਦੇ ਜਾਪ ਕਰਨ ਵਾਲੇ ਨੇੜੇ ਨਹੀਂ ਆ ਸਕਦੇ। ਹਰ ਜਪ ਮਲਨ ਭਏ ਦੁਸ਼ਟਾਰੀ, ਜਿਹੜੇ ਮਲੀਨ ਤੇ ਦੁਸ਼ਟ ਸੀ, ਹਰੀ ਦਾ ਜਾਪ ਕਰਕੇ ਉਹ ਵੀ ਸੁਖੀ ਹੋ ਗਏ।
ਜਿਸ ਤੇ ਲਾਗੇ ਤਿਨਹਿ ਨਿਵਾਰੇ।
ਜਿਸ ਵੱਲੋਂ ਇਹ ਲੱਗੇ ਸੀ ਨਾ ਅਗਿਆਨ ਕਰਕੇ, ਜਿਸ ਵਾਹਿਗੁਰੂ ਦੇ ਅਗਿਆਨ ਕਰਕੇ ਲੱਗੇ ਹੋਏ ਸੀ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਸੇ ਦਾ ਜਦੋਂ ਗਿਆਨ ਤੇ Simran ਹੋਇਆ, ਉਸੇ ਨੇ ਉਸੇ ਨੇ ਨਿਵਰਤ ਕਰਕੇ ਹਟਾ ਦਿੱਤੇ ਹਨ।
ਤਿਨਹਿ ਨਿਵਾਰੇ। ਪ੍ਰਭ ਜੀਉ ਆਪਣੀ ਕਿਰਪਾ ਧਾਰੀ।
ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਐਸੀ ਧਾਰਨਾ ਕੀਤੀ ਹੈ,
ਉਧਰੇ ਸੰਤ ਪਰੇ ਹਰ ਸਰਨੀ।
ਜੋ ਹਰੀ ਦੀ ਸ਼ਰਨ ਪਏ ਸੰਤ ਭਗਤ ਉਹ ਸਾਰੇ ਉਧਰ ਗਏ, ਬਚ ਗਏ ਹਨ।
ਪਚ ਬਿਨਸੇ ਮਹਾ ਅਹੰਕਾਰੀ।
ਜਿਹੜੇ ਬਾਹਲਾ ਹੰਕਾਰ ਕਰਦੇ ਸੀ, ਮਾਇਆ 'ਚ ਭੱਜ ਭੱਜ ਕੇ ਖਚਿਤ ਹੋ ਕੇ ਵਿਸ਼ਿਆਂ 'ਚ ਅੰਤ ਨੂੰ ਬਿਨਸੇ ਨਾਸ ਹੋ ਗਏ।
ਸਾਧੂ ਸੰਗਤ ਇਹੋ ਫਲ ਪਾਇਆ।
ਇਹ ਮਹਾਤਮਾ ਦੀ ਸੰਗਤ ਕਰਨੇ ਕਰਕੇ, ਸਤਸੰਗਤ ਦੇ ਕਰਕੇ ਆਤਮ ਆਨੰਦ ਦਾ ਫਲ ਪਾਇਆ ਹੈ।
ਇਕ ਕੇਵਲ ਨਾਮ ਆਧਾਰੀ।
ਇੱਕ ਕੇਵਲ ਪਰਮੇਸ਼ਰ ਦੇ ਕੇਵਲ ਮੁਕਤੀ ਦੇਣ ਵਾਲੇ ਨਾਮ ਦਾ ਆਸਰਾ ਲਿਆ ਇੱਕੋ ਇੱਕ।
ਨਾ ਕੋਈ ਸੂਰ ਨਾ ਕੋਈ ਹੀਣਾ।
ਇੱਥੇ ਵਾਹਿਗੁਰੂ ਦੀ ਜੋਤ ਜਦੋਂ ਪ੍ਰਗਟ ਹੋਇਆ ਹੀ ਨਹੀਂ ਕਿਸੇ ਨੂੰ ਸੂਰਮਾ ਕਿਹਾ ਜਾ ਸਕਦਾ, ਨਾ ਕਿਸੇ ਨੂੰ ਹੀਣਾ ਕਾਇਰ ਕਿਹਾ ਜਾ ਸਕਦਾ ਹੈ।
ਸਭ ਪ੍ਰਗਟੀ ਜੋਤ ਤੁਮਾਰੀ।
ਹੇ ਮਹਾਰਾਜ, ਤੇਰੀ ਜੋਤ ਹੀ ਸਾਰਿਆਂ 'ਚ ਪ੍ਰਗਟ ਹੋ ਰਹੀ ਹੈ,
ਤੁਮ ਸਮਰੱਥ ਅਕਥ ਅਗੋਚਰ।
ਸਾਰਿਆਂ 'ਚ ਤੇਰੀ ਜੋਤ ਨੂੰ ਵੇਖਦੇ ਹਨ। ਹਾਂਜੀ,
ਤੁਮ ਸਮਰੱਥ ਅਕਥ ਅਗੋਚਰ।
ਨਾ ਕੋਈ ਸੂਰ ਵਿਵੇਕੀ ਕਹਾ ਸਕਦਾ, ਨਾ ਕੋਈ ਹੀਣਾ ਕਿਸੇ ਪ੍ਰਕਾਰ ਵਿਕਾਰੀ ਕਹਾ ਸਕਦਾ ਹੈ।
ਤੁਮ ਸਮਰੱਥ ਅਕਥ ਅਗੋਚਰ।
ਕੀ ਕਰ ਕੀ ਕਰਦਾ ਤੁਕ ਦੇ ਅਰਥ? ਨਾ ਕੋ ਸੂਰ,
ਨਾ ਕੋਈ ਸੂਰ ਨਾ ਕੋਈ ਹੀਣਾ।
ਨਾ ਕੋਈ ਸੂਰਮਾ ਵਿਵੇਕੀ ਕਹਾ ਸਕਦਾ, ਨਾ ਕੋਈ ਹੀਣਾ ਅਵਿਵੇਕੀ ਕਹਾ ਸਕਦਾ ਹੈ।
ਸਭ ਪ੍ਰਗਟੀ ਜੋਤ ਤੁਮਾਰੀ।
ਤੇਰੀ ਜੋਤ ਸਾਰਿਆਂ 'ਚ ਮਹਾਰਾਜ ਪ੍ਰਗਟ ਹੋਈ ਹੈ।
ਤੁਮ ਸਮਰੱਥ ਅਕਥ ਅਗੋਚਰ।
ਤੁਸੀਂ ਸਰਬ ਕਲਾ ਸਮਰੱਥ ਹੋ, ਕਹਿਣ ਤੋਂ ਰਹਿਤ ਹੋ, ਅਗੋਚਰ ਇੰਦਰੀਆਂ ਦੇ ਵਿਸ਼ੇ ਹੋ।
ਰਵਿਆ ਏਕ ਮੁਰਾਰੀ।
ਹੇ ਮੁਰਾਰੀ ਪਰਮੇਸ਼ਰ, ਸਾਰਿਆਂ 'ਚ ਤੂੰ ਰਮਿਆ ਹੋਇਆ ਵਿਆਪਕ ਹੈ।
ਕੀਮਤ ਕੌਣ ਕਰੇ ਤੇਰੀ ਕਰਤੇ।
ਹੇ ਕਰਤਾ ਪੁਰਖ ਜੀ, ਆਪ ਦੀ ਕੀਮਤ ਪ੍ਰਾਪਤੀ ਦੀ ਕੌਣ ਕਰ ਸਕਦਾ ਹੈ ਕਥਨ?
ਪ੍ਰਭ ਅੰਤ ਨਾ ਪਾਰਾਵਾਰੀ।
ਹੇ ਪ੍ਰਭੂ, ਆਪ ਦੇ ਗੁਣਾਂ ਦਾ ਉਰਾਰ ਪਾਰ ਕਰਕੇ, ਲੋਕ ਪਰਲੋਕ ਕਰਕੇ ਅੰਤ ਨਹੀਂ ਪਾਇਆ ਜਾ ਸਕਦਾ।
ਨਾਮ ਦਾਨ ਨਾਨਕ ਵਡਿਆਈ।
ਹੇ ਮਹਾਰਾਜ, ਨਾਮ ਦਾ ਦਾਨ ਦੀ ਇਹ ਵਡਿਆਈ ਗੁਰੂ ਸਾਹਿਬ ਜੀ ਕਹਿੰਦੇ ਨੇ ਬਖਸ਼ੋ।
ਤੇਰਿਆਂ ਸੰਤ ਜਨਾ ਰੇਣਾਰੀ।
ਜਿਨ੍ਹਾਂ ਸੰਤਾਂ ਨੂੰ ਨਾਮ ਦੀ ਵਡਿਆਈ ਬਖਸ਼ੀ ਹੈ, ਉਹਨਾਂ ਤੇਰੇ ਸੰਤਾਂ ਦੇ ਚਰਨਾਂ ਦੀ ਧੂੜ ਬਣੀਏ ਅਸੀਂ। ਇਹ ਸਾਡੇ ਤੇ ਕਿਰਪਾ ਕਰੋ, ਇਉਂ ਬੇਨਤੀ ਕਰੀਏ ਵਾਹਿਗੁਰੂ ਅੱਗੇ। ਇਹ ਜਾਚ ਦੱਸੀ ਹੈ ਸਤਿਗੁਰਾਂ ਨੇ।